ਤੂੰ ਮੌਜ ਨਾਲ ਪਿਆ ਰਹਿ, ਉਹ ਸਾਰਾ ਕੁਝ ਖਾ ਗਏਗਾ। ਉਹ ਫਲ ਫੁੱਲ ਛੱਡਿਆ ਕੋਈ ਕੱਦੂਆਂ ਦਾ? ਲੈ ਆਏ ਜੇ ਮਾਰਦਾ ਹੱਥ। ਚਲੋ ਮਾਰ ਤੂੰ ਹਰਾਮ ਦੇ, ਮੈਂ ਸਾਰਿਆਂ ਨੂੰ ਦਾ। ਚਲੋ, ਸਾਰੇ ਠੰਗ ਗਏ ਨਾ ਫਲ ਫੁੱਲ, ਕੋਈ ਨਹੀਂ ਛੱਡਿਆ ਗਾ ਇਹਨਾਂ ਨੇ। ਇਹਨਾਂ ਨੂੰ ਫਾਹਾ ਦੇ ਦੇਣ, ਮੈਂ ਵੱਢ ਦੇਣੇ ਆ ਇਹ।
ਇਹ ਆਪਣੇ ਬੰਦੇ ਦਾ ਹੀ ਆ ਕੰਮ, ਸਹੀ ਗੱਲ ਆ, ਡੋਡੇ ਲਾਈ ਫਿਰਦੇ ਉਦੋਂ।
ਹੋ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋ ਬਣੇ ਪਿਆਸੇ ਖੂਨ ਦੇ ਬਈ ਭਾਈ ਭਾਈ। ਹੋ ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਹੋ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਹੋ ਇੱਕੋ ਰਾਮ ਰਹੀਮ ਨੇ ਗੱਲ ਪੈ ਸਮਝਾਉਂਦਾ। ਹੈ ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਹੋ ਪਾਣੀ ਪੰਜ ਲੈ ਜ਼ਾਲਮਾ ਧਰਤੀ ਮਾਂ ਰੋਈ, ਉਹ ਅੱਖੀਆਂ ਕੇ ਤੱਕ ਲੈ ਦੁਨੀਆ ਅਧਮੋਈ। ਉਹ ਸੱਚ ਚਮਕੀਲੇ ਆਖਦਾ ਸੀ ਵੀ ਆ ਮਰ ਜਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਅੱਗੇ ਫੱਟੇ ਲੈ, ਤੂੰ ਮੌਜ ਨਾਲ ਪਿਆ ਰਹਿ, ਉਹ ਸਾਰਾ ਕੁਝ ਖਾ ਗਏਗਾ। ਉਹ ਫਲ ਫੁੱਲ ਛੱਡਿਆ ਕੋਈ ਕੱਦੂਆਂ ਦਾ? ਲੈ ਆਏ ਜੇ ਮਾਰਦਾ ਹੱਥ। ਚਲੋ ਮਾਰ ਤੂੰ ਹਰਾਮ ਦੇ, ਮੈਂ ਸਾਰਿਆਂ ਨੂੰ ਦਾ। ਚਲੋ, ਸਾਰੇ ਠੰਗ ਗਏ ਨਾ ਫਲ ਫੁੱਲ, ਕੋਈ ਨਹੀਂ ਛੱਡਿਆ ਗਾ ਇਹਨਾਂ ਨੇ। ਇਹਨਾਂ ਨੂੰ ਫਾਹਾ ਦੇ ਦੇਣ, ਮੈਂ ਵੱਢ ਦੇਣੇ ਆ ਇਹ। ਆਹ ਤਾਂ ਮੌਜ ਨਾਲ ਪਏ ਆ ਵੀ ਆਏ ਨੀ ਕਿ ਤੁਹਾਨੂੰ ਦੇਖਦਾ ਤਾਂ ਸਾਰਾ ਖਾ ਗਏ ਆ। ਉਹਦਾ ਪੱਤਾ ਪੱਤਾ ਕਰੇਲੇ ਦਾ ਨੀ ਛੱਡਿਆ, ਸਾਰੇ ਆਹ ਫੁੱਲ ਖਾ ਗਏ ਕੱਦੂਆਂ ਦੇ। ਮੌਜ ਨਾਲ ਪਿਆ ਉਹਨਾਂ ਨੂੰ ਫਾਹਾ ਦੇਣ ਨੂੰ। ਵੀ ਮਾੜਾ ਮੋਟਾ ਤਾਂ ਦੇਖ ਲੈ, ਕੱਦੂ ਦੋ ਤਿੰਨ ਕੱਦੂ ਲੱਗੇ ਵੇ ਸੀ, ਉਹ ਵੀ ਖਾ ਗਏ ਸਾਰੇ। ਹੂੰ ਹੂੰ ਕਰਦਾ।
ਸਬਜ਼ੀ ਕੀ ਲੈਣੀ ਆ? ਇਹਨਾਂ ਮੁੱਲ ਲੈਣੇ ਸੌਖੇ ਆ ਇਹਨੂੰ ਤਾਂ। ਆ ਵੇਖ ਲੈ, ਸਾਰੇ ਖਾ ਗਏ ਮਿਰਚਾਂ ਦੇ ਤਾਂ ਠੋਂਕ ਕੇ ਸਾਰੀਆਂ। ਮੈਂ ਚੁਕਾ ਦੇਣੇ ਇਹ ਕਿਸੇ ਨੂੰ ਬਸ ਆਥਣ ਸਵੇਰ ਦਾ ਮੈਂ ਚੁਕਾ ਹੀ ਦੇਣੇ ਇਹ ਹੁਣ। ਕੋਈ ਛੱਡਦੇ ਨਹੀਂ, ਕੋਈ ਵਾਸਤਾ ਨਹੀਂ ਗਾ ਉਹਨਾਂ ਨੂੰ। ਉੱਧਰ ਬਾਹਰ ਜਾਣ ਕੇ ਬਾੜੀ ਚ ਬਾੜਦਾ ਬੇ ਛੱਡਣ ਦਾ ਉਹਦਾ ਵੀ ਆ ਕੇ ਬੋਲੇ ਤਾਂ ਸਹੀ। ਆਂਡੇ ਖਾਣ ਲੱਗਣਾ ਇਹਨੇ ਜੇ ਖਾਂਦੇ, ਉਹ ਸਾਰੇ ਫੁੱਲ ਖਾ ਗਏ ਲੈ ਥੱਲਿਓਂ ਵੀ, ਉਹ ਤਾਂ ਤੋਂ ਵੀ ਖਾ ਗਏ। ਹੂੰ ਕੀ ਹੂੰ ਹੂੰ ਕਰੀ ਜਾਂਦਾ।
ਮੰਮੀ, ਆ ਕੀ ਕਰਦੀ ਆ?
ਨਹੀਂ, ਆਲੂ ਕੁੱਟਦੀ ਆ, ਰੋਟੀਆਂ ਕਹਿੰਦੇ ਆਲੂਆਂ ਵਾਲੀਆਂ ਲਾ ਕੇ ਦੇ, ਤੇਰਾ ਪਿਓ ਰੋਜ਼ ਗਾਲਾਂ ਦਿੰਦਾ, ਮਗਰ ਪੈ ਜਾਂਦਾ, ਕਹਿੰਦਾ ਆਲੂ ਵਾਲੇ ਨਹੀਂ ਬਣਾਉਂਦਾ।
ਫਿਰ ਇਹ ਤਾਂ ਕੁੰਡੇ ਕੁੰਡੇ 'ਚ ਕੁੰਡੇ 'ਚ ਪਾ ਕੇ ਕੁੱਟਣੇ ਸੀ ਇਹ, ਫਿਰ ਵਧੀਆ ਹੋਣੇ।
ਨਹੀਂ, ਮੈਂ ਆਖਿਆ ਕਿੱਥੇ ਸੌਖਾ ਕੰਮ ਆ, ਚੱਲ ਮੈਂ ਕਿਹਾ ਦਵਾ ਦਵਾ ਮੈਂ ਇੱਥੇ ਕੋਲੇ ਹੀ ਕੁੱਟ ਲੈਂਦੀ ਆ, ਕੁੰਡੇ 'ਚ ਕਿੱਥੇ ਮੈਂ ਕਿਹਾ ਮੈਂ ਟੱਕਰਾਂ ਮਾਰੂੰਗੀ।
ਕੁੰਡੇ 'ਚ ਪਾ ਕੇ ਵਧੀਆ ਹੋਣੇ।
ਹਾਂ, ਰੋਜ਼ ਹੀ ਕਹਿ ਦਿੰਦਾ, ਅੱਜ ਆਲੂਆਂ ਵਾਲੀਆਂ ਲਾ ਲਾ, ਅੱਜ ਆਲੂਆਂ ਵਾਲੀਆਂ ਲਾ ਲਾ, ਅੱਜ ਆਲੂਆਂ ਵਾਲੇ ਬਣਾ ਲਾ, ਕਦੇ ਮੱਕੀ ਦੀਆਂ ਬਣਾ ਦੇ, ਕਦੇ ਆਲੂਆਂ ਵਾਲੀਆਂ, ਇਹਨਾਂ ਦੇ ਸਵਾਦ ਨਹੀਂ ਪੂਰੇ ਹੁੰਦੇ ਮੈਥੋਂ ਤਾਂ।
ਕੁੰਡੇ 'ਚ।
ਹਾਂ, ਇਹ ਤੂੰ ਬਿਮਾਰ ਪਈਆਂ ਹੈ ਤੂੰ, ਇਹਨਾਂ ਦੇ ਸਵਾਦ ਨਹੀਂ ਲੋਟ ਆਉਂਦੇ, ਦੇਖਦੇ ਨਹੀਂ ਗੇ ਵੀ ਚੱਲ ਇਹ ਨਹੀਂ ਕਰਨ ਜੋਗੀ ਤਾਂ ਰਹਿਣ ਦੀਏ ਕਹਿਣ ਨੂੰ।
ਫਿਰ ਉਦੋਂ ਕਹਿੰਦੇ ਹਾਏ ਆ ਜਾਓ।
ਨਾ ਹਟਦੇ ਹੀ ਨਹੀਂ, ਕਹਿਣੋਂ ਨਹੀਂ ਹਟਦੇ। ਹਾਂ, ਨਹੀਂ ਮਾੜਾ ਮੋਟਾ ਤਾਂ ਬੰਦਾ ਦੇਖੇ ਬਈ ਨਹੀਂ ਢਿੱਲੀ ਆ ਵੀ ਰਹਿਣ ਦੇ ਕਹਿਣ ਨੂੰ। ਕੱਲ੍ਹ ਪਰਸੋਂ ਦਾ ਲੱਗਾ ਪਿਆ, ਆਲੂਆਂ ਵਾਲੇ ਬਣਾ ਦੇ, ਆਲੂਆਂ ਵਾਲੇ, ਆਲੂਆਂ ਵਾਲੇ ਨਹੀਂ ਪੱਟਦੇ ਇਹ ਤਾਂ। ਹਾਂ, ਕਦੇ ਪਕੌੜੇ ਕੱਢ ਦਿਓ ਇਹਨੂੰ ਆਲੂਆਂ ਵਾਲੇ, ਕਦੇ ਜੈ ਖਾਣੇ ਵਿਆਹ ਬਣਾ ਦਿਓ ਬਰਾ ਆਲੂ ਬਣਾ, ਪਰੌਂਠੇ ਬਣਾ ਦਿਓ, ਕਦੇ ਬਰੈਡ ਬਣਾ ਦਿਓ। ਬਸ ਸਵਾਦ, ਜੀਭ ਦਾ ਸਵਾਦ ਤਾਂ ਪੂਰਾ ਹੁੰਦਾ ਹੀ ਨਹੀਂ, ਜਿੰਨਾ ਮਰਜ਼ੀ ਕਰੀ ਜਾਓ। ਆਹੀ ਹਾਲ ਇੰਦਰਜੀਤ ਦਾ ਹੁੰਦਾ, ਉਹ ਵੀ ਮੰਮੀ ਆਲੂ ਵਾਲੇ ਬਣਾ ਲਾ, ਮੰਮੀ ਆਲੂ ਵਾਲੇ ਬਣਾ ਲਾ, ਮੰਮੀ ਮੂਲੀਆਂ ਵਾਲੇ। ਖਾਣ ਦੇ ਪੈ ਸਵਾਦਾਂ ਦੇ ਪੱਟੇ ਪਏ ਆ। ਹਲੋ ਭਾਈ, ਖਾ ਲਓ ਪਰੌਂਠੇ, ਆਲੂ ਵਾਲੇ ਪਰੌਂਠੇ ਬਣ ਗਏ, ਤਿਆਰ ਹੋ ਗਏ, ਆਲੂ ਵਾਲੇ ਪਰੌਂਠੇ ਖਾ ਲਓ। ਅੱਜ ਮਾਤਾ ਆਲੂਆਂ ਵਾਲੇ ਪਰੌਂਠੇ ਬਣਾਉਂਦੀ ਆ, ਆਲੂਆਂ ਵਾਲੇ ਪਰੌਂਠੇ ਖਾਓ, ਮੌਜ ਉਡਾਓ। ਹੂੰ ਹੈਪੀ, ਬਸ ਇੰਨੇ ਕੁ ਮੈਂ ਬਣਾਤੇ, ਹੁਣ ਇੰਨੇ ਕੁ ਤੂੰ ਬਣਾ ਦੇ ਹੈਪੀ, ਮੈਂ ਇੱਥੋਂ ਤਾਂ ਬਸ ਖੜਿਆ ਨਹੀਂ ਜਾਂਦਾ ਹੁਣ। ਤੂੰ ਬਣਾ ਦੇ ਹੈਪੀ ਅੱਧੇ ਕੁ, ਮੈਥੋਂ ਨਹੀਂ ਖੜਿਆ ਜਾਂਦਾ, ਮੇਰਾ ਤਾਂ ਸਿਰ ਹੀ ਬਾਹਲਾ ਦੁਖੀ ਜਾਂਦਾ। ਮੈਂ ਤਾਂ ਹੁਣ ਲੈ ਤੇਰੇ ਡੈਡੀ ਨੂੰ ਆਵਾਜ਼ ਮਾਰਾਂ, ਰੋਟੀ ਖਾ ਲੂਗਾ? ਮਾਰਾਂ ਆਵਾਜ਼ ਉਹਨੂੰ?
ਮਾਰ ਲਿਆ।
ਆਹੋ, ਮੈਂ ਉਹਨੂੰ ਆਵਾਜ਼ ਮਾਰ ਲਿਆਵਾਂ। ਆ ਜਾਓ, ਰੋਟੀ ਖਾ ਲਓ।
ਆ ਜਾਓ, ਰੋਟੀ ਖਾ ਲਓ, ਜਾਓ, ਠੰਡੀਆਂ ਹੋ ਜਾਣਗੀਆਂ। ਆ ਜਾ ਕੇ ਛੇਤੀ ਛੇਤੀ, ਭੱਜਿਆ ਛੇਤੀ ਛੇਤੀ ਆ ਜਾ, ਰੋਟੀ ਖਾ ਲਾ। ਫਿਰ ਆਈ ਪਈ ਆ। ਆਹੋ, ਉਦੋਂ ਦੇ ਕਹਿੰਦੇ ਰੋਟੀਆਂ ਨਹੀਂ ਲਾਈਆਂ ਤਾਂ ਹੁਣ ਕੋਈ ਨੇੜੇ ਨਹੀਂ ਲੱਗਦਾ। ਆ ਵੀ ਕਹਿੰਦਾ ਸੀ, ਦੋਤਾ ਵੀ ਕਹਿੰਦਾ ਰੋਟੀ ਪਾਓ ਨੂੰ ਮੈਂ ਆਲੂਆਂ ਵਾਲੀ, ਆਲੂਆਂ ਵਾਲੀ। ਹੁਣ ਹੁਣ ਖਾਣ ਨੂੰ ਨੇੜੇ ਨਹੀਂ ਆਉਂਦਾ।
ਇਹ ਤੈਨੂੰ ਕਿਹਾ ਤਾਂ ਸੀ, ਇਹ ਨਹੀਂ ਖਾਂਦਾ ਗਾ ਆਲੂ ਵਾਲੀ। ਇਹ ਤਾਂ ਘੱਟ ਖਾਂਦਾ ਇਹਦਾ ਕਿਹਾ ਪਤਾ ਨਹੀਂ ਕਿਵੇਂ ਦਿੱਤਾ ਤੈਨੂੰ। ਗੱਲ ਰੋਟੀ ਖਾਣੀ ਆ ਨਾਨੀ ਮੈਂ। ਇਹ ਤਾਂ ਉੱਥੇ ਵੀ ਨਹੀਂ ਖਾਂਦਾ ਪਿੰਡ।
ਹਾਂ, ਖਾਣ ਲੱਗ ਗਿਆ ਹੁਣ ਤਾਂ।
ਠੰਡੀ ਹੋਈ ਖਾਊਗਾ ਜੇ ਖਾਧੀ ਤਾਂ, ਨਹੀਂ ਨਹੀਂ ਖਾਂਦਾ।
ਰੋਟੀ ਖਾ ਲਾ ਤੂੰ ਵੀ ਰਣਦੀਪ, ਤੂੰ ਵੀ ਖਾ ਲਾ।
ਹਾਂਜੀ, ਕੀ ਹਾਲ ਚਾਲ ਦੋਸਤੋ? ਇੰਦਰ ਆ, ਕੀਪਾ ਮੋਲਾ, ਪ੍ਰਭਦੀਪ ਸਿੰਘ ਸਿੱਧੂ, ਇਹ ਤੁਹਾਡੇ ਨਾਲ ਨੇ। ਤੁਸੀਂ ਟੈਨਸ਼ਨ ਨਹੀਂ ਲੈਣੀ, ਇੰਗਲੈਂਡ 'ਚ ਬਹੁਤ ਕੰਮ ਆ, ਬਸ ਲੱਭਣਾ ਪੈਣਾ ਹੈ ਤੇ ਲੱਭਿਆ ਤੁਹਾਨੂੰ ਲੱਭਣਾ ਨਹੀਂ। ਵਾਹ ਜੀ ਵਾਹ, ਕੀ ਬਾਤ ਹੈ, ਲੱਖ ਰੁਪਏ ਦੀ ਗੱਲ ਏ।
ਲੱਭਣਾ ਪੈਣਾ ਹੈ, ਆਪਾਂ ਰਲ ਕੇ ਲੱਭਾਂਗੇ।
ਲੱਭਣਾ ਪੈਣਾ ਏ ਪਰ ਲੱਭਣਾ ਨਹੀਂ।
ਆਜੋ ਤੁਸੀਂ।
ਕੰਮ ਤੁਹਾਨੂੰ ਲੱਭਣਾ ਪੈਣਾ ਹੈ ਪਰ ਲੱਭਣਾ ਨਹੀਂ। ਤੁਹਾਨੂੰ ਪੈਸੇ ਲਾਉਣੇ ਪੈਣੇ ਆ ਪਰ ਲੱਗਣੇ ਨਹੀਂ।
ਪੈਸੇ ਵੀ ਲਾ ਦੋਗੇ, ਲੈਣੇ ਨਹੀਂ।
ਜੇ ਲੈਣੇ ਨਹੀਂ, ਹਾਂ, ਜੇ ਲਾ ਲਏ ਤਾਂ ਲੈਣੇ ਨਹੀਂ। ਕੋਈ ਚੱਕਰ ਵਾਲੀ ਏਡੀ ਵੱਡੀ ਗੱਲ ਨਹੀਂ ਹੈਗੀ।
ਬਾਕੀ ਕੰਮ ਮਿਲਦੇ ਰਹਿੰਦੇ ਆ, ਪੱਕੇ ਰਹਿਣੇ ਨਹੀਂ।
ਹਾਂਜੀ, ਕਿਸੇ ਨੇ ਢੂਆ ਕਟਾਉਣਾ ਹੋਵੇ ਤਾਂ ਇੰਗਲੈਂਡ ਆ ਜਾਵੇ, ਜੇ ਕਿਸੇ ਨੇ ਨਹੀਂ ਕਟਾਉਣਾ ਤੇ ਪੰਜਾਬ 'ਚ ਰਹਿ ਜਾਵੇ ਜੀ।
ਲਓ ਜੀ, ਜਿਵੇਂ ਤੁਹਾਨੂੰ ਪਤਾ ਕਿ ਚਾਰ ਜੁਲਾਈ ਨੂੰ ਵੋਟਾਂ, ਤੇ ਵੋਟਾਂ ਦਾ ਜਿਹੜਾ ਹੁਣ ਦੋ ਹਫ਼ਤੇ ਰਹਿ ਗਏ ਨੇ ਤੇ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਲੀਫਲੇਟਿੰਗ ਤਾਂ ਅਸੀਂ ਇੱਕ ਵਾਰੀ ਸਾਰੇ ਹੈਸਟਨ ਤੇ ਫੈਲਥਮ ਦੇ ਵਿੱਚ ਲੀਫਲੈਟ ਸੱਟਤੇ ਸੀਗੇ, ਤੇ ਹੁਣ ਜਿਹੜਾ ਕੰਮ ਚੱਲ ਪਿਆ ਉਹ ਡੋਰ ਟੂ ਡੋਰ ਜਾ ਕੇ ਲੋਕਾਂ ਨਾਲ ਸਿੱਧੀਆਂ ਗੱਲਾਂ ਬਾਤਾਂ ਕਰਕੇ ਉਹਨਾਂ ਦੇ ਦੁੱਖ ਪੁੱਛਣੇ ਆ ਤੇ ਉਹਨਾਂ ਦੇ ਹੱਲ ਕਰਾਂਗੇ ਜੇ ਆਪਣੀ ਸਰਕਾਰ ਬਣਦੀ ਹੈ ਵਰਕਰ ਪਾਰਟੀ ਦੀ। ਬਾਈ ਚਾਲੀ ਸਾਲ ਲੇਬਰ ਦੇ ਵਿੱਚ ਰਿਹਾ, ਲੇਬਰ ਦਾ ਕੌਂਸਲਰ ਵੀ ਹੈ ਹਜੇ ਮੌਜੂਦਾ, ਪਰ ਜੋ ਗਾਜ਼ਾ ਦੇ ਵਿੱਚ ਹੋਇਆ ਉਹ 'ਤੇ ਬਾਈ ਨੇ ਕਿਹਾ ਵੀ ਇਹ ਬਹੁਤ ਮਾੜਾ ਹੋ ਰਿਹਾ ਗਾਜ਼ਾ ਦੇ ਵਿੱਚ, ਜਿਹਦੇ ਕਰਕੇ ਮੁਸਲਮਾਨ ਇੱਕੀ ਮੁਸਲਮਾਨ ਆ ਜੋ ਕੌਂਸਲਰ ਦੇ ਵਿੱਚ ਨੇ, ਉਹਨਾਂ ਨੇ ਬਾਈ ਦੀ ਸ਼ਿਕਾਇਤ ਕਰਤੀ ਵੀ ਤੂੰ ਕਿਉਂ ਬੋਲਿਆ, ਤੇ ਜਿਹਦੇ ਕਰਕੇ ਬਾਈ ਨੂੰ ਲੇਬਰ ਚੋਂ ਕੱਢਤਾ ਤੇ ਬਾਈ ਫਿਰ ਜਾਰਜ ਗੈਲਵਿਨ ਆ ਗਿਆ ਵਰਕਰ ਪਾਰਟੀ ਵਿੱਚ।
ਸੱਚਾਈ ਪਹਿਲਾਂ।
ਅਰਦਾਸ ਜਿਹੜੀ ਹੈ ਨਾ, ਇੱਕ ਐਸੀ ਚੀਜ਼ ਆ ਅਰਦਾਸ। ਗੱਲ ਦਾ ਮੇਰਾ ਤਾਂ ਆਪਣਾ ਮਕਸਦ ਆ ਕਿ ਜਿਹੜੀ ਅਰਦਾਸ ਇੱਕ ਚੀਜ਼ ਹੈ ਨਾ, ਬਾਬਾ ਜੀ ਕਹਿੰਦੇ ਹੁੰਦੇ ਦਿਲੋਂ ਕਰੋ, ਸਮੁੰਦਰ ਪਾਰ ਪਹੁੰਚ।
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ
ਮਤਲਬ ਗੁਰੂ ਕੋਲ ਕੁਝ ਮੰਗੋ ਨਾ, ਕਹਿੰਦਾ ਕਰ ਭਲਾ ਸੋ ਹੋ ਭਲਾ।
ਹਾਂ,
ਬਿਲਕੁਲ ਬਿਲਕੁਲ। ਇੰਗਲਿਸ਼ ਕਹਿੰਦੇ, "Do good, good will come back to you." Absolutely. ਇਹਦਾ ਮੈਂ ਤਾਂ ਇੰਨਾ ਪੜ੍ਹਿਆ ਲਿਖਿਆ ਨਹੀਂ ਆ। ਮੈਨੂੰ ਤਿਰਸਠ ਹੋ ਈਅਰ ਹੋ ਗਏ ਇੱਥੇ ਆਏ ਨੂੰ, ਬੱਲੇ ਬੱਲੇ। ਕੀਨੀਆ ਤੋਂ ਇਕਸਠ ਮਈ ਚ ਆਇਆ ਸੀ। ਤੇ ਜਿਹੜੇ ਪੁਰਾਣੇ ਜਿੰਨੇ ਵੀ ਆਪਣੇ ਹੈਗੇ, ਇਕਸਠ ਮਈ ਚ।
ਤੁਸੀਂ ਇਕਸਠ ਚ ਆਏ ਸੀ?
ਔਰ ਪੁਰਾਣੇ ਜਿੰਨੇ ਵੀ ਜਿੰਨੇ ਪੁਰਾਣੇ, ਸਭ ਦੇ ਨਾਲ ਪਿਆਰ।
ਡੈਡ ਤੋਂ ਵੀ ਪਹਿਲੇ।
ਜੇ ਤੋਂ ਇੱਕ ਜਾਨ ਹੈ ਬਸ ਲੈ ਜਾ, ਪਰ ਝੋਲੀ ਖੁਸ਼ੀਆਂ ਦੀ ਤੇ ਹਾਸੇ ਹੱਸ ਲੈ ਜਾ। ਇਸ ਯਾਰ ਮਲੰਗ ਜੇ ਤੋਂ ਇੱਕ ਜਾਨ ਹੈ ਬਸ ਲੈ ਜਾ, ਪਰ ਹੱਸ ਕੇ ਨਾ ਆਖੀ ਕਿ ਤੇਰਾ ਗਿਫਟ ਇਹ ਜੱਚਦਾ ਨਾ। ਸੋਹਣੇ ਸੋਹਣੇ ਮੁਖੜੇ ਦਾ ਕੀ ਕਰੀਏ, ਤੇਰਾ ਦਿਲ ਹੀ ਜੇ ਜੱਚਦਾ। ਸੋਹਣੇ ਮੁਖੜੇ ਦਾ ਕੀ ਕਰੀਏ, ਤੇਰਾ ਦਿਲ ਹੀ ਜੇ ਜੱਚਦਾ ਨਾ।
ਲਓ ਜੀ, ਹਾਂ ਸਹੀ ਗੱਲ ਆ। ਕਿਉਂ ਇਹ ਆਪਣੇ ਬੰਦੇ ਦਾ ਹੀ ਆ ਕੰਮ, ਸਹੀ ਗੱਲ ਆ। ਡੋਡੇ ਲਾਈ ਫਿਰਦੇ ਉਦੋਂ ਅੰਦਰ। ਲਓ ਜੀ, ਦੂਜੇ ਏਰੀਏ 'ਚ ਡੋਡੇ ਮਿਲ ਗਏ ਆਪਾਂ ਨੂੰ ਘੁੰਮਦਿਆਂ ਫਿਰਦਿਆਂ ਨੂੰ। ਕੋਈ ਰੋਕ ਟੋਕ ਨਹੀਂ ਇੱਥੇ।